ਇਹ anhad ilaka ਕਿਹੜਾ ਹੁੰਦਾ?
ਉੱਥੇ ਅਨਸਟਰਕ ਸਾਊਂਡ ਵੱਜ ਰਹੀ ਆ।
ਹੂੰ
ਅਨਸਟਰਕ ਆਵਾਜ਼ ਮਤਲਬ ਕਿਸੇ ਦੇ ਟਕਰਾਵ ਤੋਂ ਪੈਦਾ ਹੋ ਆਵਾਜ਼ ਨਹੀਂ ਹੁੰਦੀ। ਉਸ ਤੋਂ ਜਿਹੜਾ ਉੱਪਰ ਦਾ ਇਲਾਕਾ ਹੈ ਉਹ ਸਾਰਾ anhad ilaka ਹੈ ਜੀ।
ਹੂੰ ਇਹ anhad ilaka ਕਿਹੜਾ ਹੁੰਦਾ?
anhad ilaka ਜੀ, ਜਿਵੇਂ ਆਪਾਂ ਜਪਜੀ ਸਾਹਿਬ ਦੇ ਵਿੱਚ ਇੱਕ ਦਰ ਦੀ ਗੱਲ ਪੜ੍ਹਦੇ ਹਾਂ ਵੀ ਇੱਕ ਦਰ ਦੀ ਗੱਲ ਕੀਤੀ ਆ ਗੁਰੂ ਨਾਨਕ ਪਾਤਸ਼ਾਹ ਜੀ ਨੇ, ਸਾਨੂੰ ਦੱਸਿਆ ਵੀ ਕੋਈ ਹੱਦਬੰਦੀ ਆ ਅਤੇ ਕੋਈ ਦਰ ਹੈ।
ਹੂੰ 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 ਹੂੰ
ਅਤੇ ਫਿਰ ਆਨੰਦ ਸਾਹਿਬ ਦੇ ਵਿੱਚ ਵੀ ਜਦੋਂ ਨੌ ਦੁਆਰੇ ਜਦੋਂ ਇੱਧਰ ਜਨਮ ਹੁੰਦਾ ਖੁੱਲ੍ਹਦੇ ਨੇ, ਨੌ ਦਰਾਂ ਦੀ ਗੱਲ ਆਈ ਹੈ ਅਤੇ ਦਸਵੇਂ ਦੀ ਵੀ ਗੱਲ ਆਈ ਹੈ ਵੀ ਉਹ ਸੂਖਮ ਹੈ ਅਤੇ ਜਿਹੜਾ ਗੁਪਤ ਹੈ, ਅਤੇ ਉਹਦੀ ਖੋਜ ਕਰਨ ਨੂੰ ਗੁਰੂ ਸਾਹਿਬ ਨੇ ਦੱਸਿਆ ਗਿਆ।
ਹੂੰ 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 ਹੂੰ
ਸੋ ਜਿਹੜਾ ਉਹ ਦਰ ਹੈ ਉਸ ਤੋਂ ਜਿਹੜਾ ਉੱਪਰ ਦਾ ਇਲਾਕਾ ਹੈ ਉਹ ਸਾਰਾ anhad ilaka ਹੈ ਜੀ।
ਹੂੰ ਹੂੰ
ਉੱਥੇ ਅਨਸਟਰਕ ਸਾਊਂਡ ਵੱਜ ਰਹੀ ਆ, ਕੰਟੀਨਿਊਸਲੀ ਵੱਜ ਰਹੀ ਆ, ਅਤੇ ਉਹਨੂੰ ਪਰਮਾਤਮਾ ਦੀ ਮੁਖ ਦੀ ਆਵਾਜ਼ ਵੀ ਕਹਿ ਦਿੰਦੇ ਹਾਂ, ਨਾਮ ਵੀ ਕਿਹਾ ਗੁਰੂ ਸਾਹਿਬ ਨੇ।
ਹੂੰ ਹੂੰ ਹੂੰ।
ਸੋ ਇਹ ਸਾਰਾ ਕੁਛ ਗੁਰਬਾਣੀ 'ਚ ਹੀ ਆਪਾਂ ਨੂੰ ਸਮਝਾਇਆ ਗਿਆ ਜੀ।
ਕਿੱਦਾਂ ਦੀ ਆਵਾਜ਼ ਹੁੰਦੀ ਆ ਉਹ?
ਅਨਸਟਰਕ ਆਵਾਜ਼ ਮਤਲਬ ਕਿਸੇ ਦੇ ਟਕਰਾਵ ਤੋਂ ਪੈਦਾ ਹੋ ਆਵਾਜ਼ ਨਹੀਂ ਹੁੰਦੀ, ਅਤੇ ਉਹਦੀ ਜਿਵੇਂ ਉਹਨੂੰ ਆਪਾਂ ਬਿਆਨ ਵੀ ਨਹੀਂ ਕਰ ਸਕਦੇ, ਕਾਗਜ਼ 'ਤੇ ਨਹੀਂ ਉਤਾਰ ਸਕਦੇ, ਉਹਨੂੰ ਲਿਖਣ ਪੜ੍ਹ 'ਚ ਨਹੀਂ ਦੱਸ ਸਕਦੇ ਆਪਾਂ ਵੀ ਕਿੱਦਾਂ ਦੀ ਆ ਉਹ, ਬੋਲ ਕੇ ਮੂੰਹੋਂ ਨਹੀਂ ਦੱਸ ਸਕਦੇ ਵੀ ਇੱਦਾਂ ਦੀ ਹੈ।
ਹੂੰ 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 ਹੂੰ
ਬਸ ਆਪਾਂ ਮਤਲਬ ਇੱਥੇ ਕੁਛ ਰਿਲੇਟ ਕਰ ਸਕਦੇ ਹਾਂ, ਜਿਵੇਂ ਦੁਨੀਆ 'ਚ ਕਿਸੇ ਚੀਜ਼ ਨਾਲ ਰਿਲੇਟ ਕਰ ਸਕਦੇ ਹਾਂ, ਉਹ ਵੀ ਇੱਕ ਸਮਝਾਉਣ ਮਾਤਰ ਆ।
ਹੂੰ। ਹਾਂ, ਪੰਜ ਸ਼ਬਦ ਦੀ ਗੱਲ ਕਰੀਏ ਜਿਵੇਂ, ਹਨਾ?
ਜਿਵੇਂ ਹਾਂਜੀ ਪੰਜ ਸ਼ਬਦ ਦੀ ਗੱਲ ਕੀਤੀ ਆ, ਜਦੋਂ ਉਤਲਾ ਮਤਲਬ ਜਿਵੇਂ ਗੁਰੂ ਸਾਹਿਬ ਦੱਸਦੇ ਨੇ ਸੁਖਮਨ ਦਾ ਉੱਪਰ ਵਾਲਾ ਜਿਹੜਾ ਸਿਰਾ ਹੈ ਉਹਦੇ ਵਿੱਚੋਂ ਜਦੋਂ ਉਹ ਗੁਜ਼ਰਦੀ ਆ, ਉਹਦੇ ਪੰਜ ਛੇਕ ਹੁੰਦੇ ਆ ਛੋਟੇ ਛੋਟੇ, ਅਤੇ ਉਹਦੇ ਵਿੱਚੋਂ ਜਦੋਂ ਆਵਾਜ਼ ਨਿਕਲਦੀ ਆ ਤਾਂ ਪੰਜ ਤਰ੍ਹਾਂ ਦੀਆਂ ਸਾਊਂਡਸ ਆ ਜਾਂਦੀਆਂ, ਉਹ ਫੇਰ ਇੱਕ ਰੂਪ ਹੋ ਜਾਂਦੀ ਆ।
ਹੂੰ ਹੂੰ
ਅਤੇ ਜਪਜੀ ਸਾਹਿਬ 'ਚ ਵੀ ਉਹ ਦੱਸਿਆ ਵੀ ਉਹ ਪੰਜਾਂ ਦਾ ਇੱਕ ਧਿਆਨ ਹੋ ਜਾਂਦਾ ਉਹ ਤੋਂ ਬਾਅਦ।
ਹੂੰ।
ਅਤੇ ਨਾਮ, ਨਾਦ, ਇਹ ਸਾਰੀਆਂ ਗੱਲਾਂ ਗੁਰੂ ਸਾਹਿਬ ਨੇ ਸਮਝਾਈਆਂ ਜੀ ਆਪਾਂ ਨੂੰ।
ਤੇ ਉੱਥੇ ਤੱਕ ਬੰਦਾ ਪਹੁੰਚਦਾ ਕਿਵੇਂ ਆ?
ਉੱਥੋਂ ਤੱਕ ਗੁਰਬਾਣੀ ਅਨੁਸਾਰ ਚੱਲ ਕੇ ਜੀ, ਗੁਰਬਾਣੀ ਦੇ ਉਪਦੇਸ਼ ਮੰਨ ਕੇ ਵੀ ਆਪਾਂ ਨੂੰ ਗੁਰਬਾਣੀ ਪੜ੍ਹ ਕੇ ਸਮਝ ਆਊ, ਓਬਵੀਅਸਲੀ ਪੜ੍ਹ ਕੇ ਸਮਝ ਆਊ ਵੀ ਉਹਦੇ ਵਿੱਚ ਲਿਖਿਆ ਕੀ ਆ।
ਹੂੰ। ਗੁਰਬਾਣੀ ਪੜ੍ਹ ਕੇ ਜਾਂ ਕਿੱਦਾਂ? ਹੂੰ
ਉਹਨੂੰ ਪੜ੍ਹ ਕੇ ਉਹਨੂੰ ਸਮਝ ਕੇ ਵੀ ਗੁਰੂ ਸਾਹਿਬ ਸਾਨੂੰ ਕੀ ਕਰਨ ਦਾ ਉਪਦੇਸ਼ ਕਰ ਰਹੇ ਨੇ।
ਹੂੰ ਹੂੰ
ਅਤੇ ਹੁਣ ਜੇ ਹੁਣ ਅਬਜ਼ੋਰਬ ਕਰਨਾ ਜੀ ਸਾਰਿਆਂ ਨੇ, ਮਤਲਬ ਗੁਰੂ ਸਾਹਿਬ ਦੀ ਕਿਰਪਾ ਅਨੁਸਾਰ ਅਬਜ਼ੋਰਬ ਕਰਨਾ।
ਹੂੰ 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 ਹੂੰ
ਜਿਹਨੇ ਹੁਣ ਇਹ ਅਬਜ਼ੌਰਬ ਕਰ ਲਿਆ ਵੀ ਮਹਾਰਾਜ ਨੇ ਪੜ੍ਹਨ ਬਾਰੇ ਕੀ ਉਹਦੇ ਵਿੱਚ ਲਿਖਿਆ, ਤਾਂ ਉਹ ਫਿਰ ਉਸ ਚੀਜ਼ ਤੋਂ ਉੱਪਰ ਉੱਠ ਜਾਣਗੇ।
ਹੂੰ।
ਤੇ ਉਸ ਤੋਂ ਬਾਅਦ ਫਿਰ ਕੀ ਕਰਨ ਬਾਰੇ ਦੱਸਿਆ ਸਾਨੂੰ ਹੁਣ।
ਨਹੀਂ, ਪੜ੍ਹਨ ਬਾਰੇ ਤਾਂ ਇਹ ਵੀ ਆਉਂਦਾ ਨਾ, ਪੜ੍ਹ ਪੜ੍ਹ ਗੱਡੇ ਲੱਦੀਏ, ਹੈ ਨਾ? ਪਰ ਪੜ੍ਹਨ ਤੋਂ ਬਾਅਦ ਕੁਛ ਕਰਨਾ ਵੀ ਤਾਂ ਹੋਊਗਾ ਕਿ ਨਹੀਂ?
ਜੀ ਜੀ ਬਿਲਕੁਲ। ਦੇਖੋ, ਪੜ੍ਹਨ ਦੇ ਵੀ ਬਹੁਤ ਵੱਡੇ ਫਾਇਦੇ ਨੇ, ਕਿਉਂਕਿ ਬੜੇ ਵੱਡੇ ਭਾਗ ਨੇ ਜਿਹੜੇ ਗੁਰਬਾਣੀ ਪੜ੍ਹਦੇ ਨੇ, ਅਤੇ ਬਹੁਤ ਵੱਡੇ ਭਾਗਾਂ ਦੀ ਨਿਸ਼ਾਨੀ ਹੈ।
ਹੂੰ
ਕਿਉਂਕਿ ਦੇਖੋ, ਗੁਰਬਾਣੀ 'ਚ ਗੁਰੂ ਸਾਹਿਬ ਨੇ ਦੱਸਿਆ ਵੀ ਇਹ ਤਾਂ ਕਰਤੇ ਨੇ ਆਪ ਹੀ ਮੂੰਹੋਂ ਕਢਾਏ ਹੋਏ ਬੋਲ ਨੇ, ਇਹ ਕੋਈ ਪਰਸਨਲ ਤਾਂ ਹੈ ਨਹੀਂ ਇਹ, ਹੈ ਨਾ।
ਹੂੰ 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 ਹੂੰ
ਅਤੇ ਜੇ ਕਰਤੇ ਦੇ ਬੋਲ ਸਾਡੇ ਤੱਕ ਪਹੁੰਚੇ ਨੇ ਕਿਸੇ ਵਸੀਲੇ ਨਾਲ, ਪਹਿਲੀ ਗੱਲ ਤਾਂ ਇਹ ਕਿੱਡੇ ਵੱਡੇ ਕਰਮਾਂ ਦੀ ਨਿਸ਼ਾਨੀ ਹੈ ਵੀ ਅਸੀਂ ਉਹ ਦੌਰ ਦੇ ਵਿੱਚ ਉਸ ਕਹਿ ਲਓ ਉਸ ਪਰਿਵਾਰ ਦੇ ਵਿੱਚ ਵੀ ਕਹਿ ਸਕਦੇ ਹਾਂ, ਕਿਉਂਕਿ ਪਹਿਲਾਂ ਪਰਿਵਾਰ ਜੇ ਜੁੜਿਆ ਹੋਊ ਫੇਰ ਹੀ ਆਪਾਂ ਨੂੰ ਜੋੜੇ ਜਿੱਥੇ ਆਪਾਂ ਗਰੋਨ ਅਪ ਹੋਏ ਹਾਂ। ਅਤੇ ਜੇ ਉੱਥੇ ਉਹ ਬੋਲ ਪਹੁੰਚੇ ਹੋਏ ਸੀਗੇ ਤਾਂ ਕਿੱਡੇ ਵੱਡੇ ਭਾਗਾਂ ਦੀ ਨਿਸ਼ਾਨੀ ਹੈ ਵੀ ਮਹਾਰਾਜ ਦੇ ਮੂੰਹੋਂ ਨਿਕਲੇ ਹੋਏ ਬੋਲ ਸਾਡੀ ਪਹੁੰਚ ਹੋ ਗਈ ਉੱਥੋਂ ਤੱਕ ਵੀ ਸਾਡਾ ਕਿਸੇ ਹਿਸਾਬ ਨਾਲ ਸੰਪਰਕ ਹੋ ਗਿਆ।
ਹੂੰ। ਵਾਹਿਗੁਰੂ। ਹੂੰ ਹੂੰ
ਨਹੀਂ ਕਿਸੇ ਹੋਰ ਥਾਂ ਜਨਮ ਹੋ ਜਾਂਦਾ ਧਰਤੀ 'ਚ ਕਿਤੇ ਹੋਰ, ਹੈ ਨਾ, ਕਿਸੇ ਹੋਰ ਜੰਗਲਾਂ 'ਚ ਜਿਵੇਂ ਆਦੀਵਾਸੀ ਰਹਿੰਦੇ ਆ ਇੱਥੇ ਹੋਰ, ਤਾਂ ਕਿੱਥੇ ਨਸੀਬ ਹੋਣੇ ਸੀ ਇਹ।
ਹੂੰ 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 ਹੂੰ
ਅਤੇ ਗੁਰੂ ਸਾਹਿਬ ਦੀ ਕਿਰਪਾ ਹੀ ਹੈ ਵੀ ਸਾਨੂੰ ਉੱਥੇ ਪਹਿਲਾਂ, ਹੁਣ ਜਨਮ ਵੀ ਆਪਾਂ ਆਪਦੀ ਮਰਜ਼ੀ ਨਾਲ ਨਹੀਂ ਲਿਆ, ਆਪਾਂ ਤਾਂ ਹੁਣ ਇੱਥੇ ਪਤਾ ਹੀ ਲੱਗਿਆ ਵੀ ਅੱਛਾ ਜੀ ਇੱਥੇ ਪੈਦਾ ਹੋ ਗਏ।
ਹੂੰ ਹੂੰ
ਅਤੇ ਹੁਣ ਇਹ ਸਾਰੀ ਨਦਰੀ ਹੈ, ਸਾਰੀ ਕਿਰਪਾ ਹੀ ਆਈ, ਸਾਨੂੰ ਉੱਥੇ ਰੱਖਿਆ ਉਹਨਾਂ ਨੇ ਪੂਰੀ ਧਰਤੀ 'ਚੋਂ ਵੀ ਜਿੱਥੇ ਉਹਨਾਂ ਦੇ ਆਪਦੇ ਬੋਲ ਪਏ ਸੀ, ਜਿਹੜੇ ਇਲਾਕੇ 'ਚ ਆਪਦੇ ਬੋਲ ਪਏ ਸੀ।
ਹੂੰ
ਅਤੇ ਫਿਰ ਉਹ ਬੋਲਾਂ ਨੂੰ ਪੜ੍ਹਨਾ ਵੀ ਬੜੀ ਵੱਡੀ ਗੱਲ ਹੋ ਗਈ, ਕਿੱਡੀ ਵੱਡੀ ਗੱਲ ਹੋ ਗਈ ਉਹਨਾਂ ਨੂੰ ਪੜ੍ਹਨਾ। ਅਤੇ ਫਿਰ ਪੜ੍ਹ ਕੇ ਉਹਦੇ ਭਾਵ ਸਮਝਣੇ, ਉਹ ਉਦੋਂ ਵੀ ਸਿਰੇ ਲੱਗ ਗਿਆ ਜੀ ਵੀ।
ਹੂੰ ਹੂੰ। ਸਹੀ ਹੈ।
ਅਤੇ ਉਹ ਸਮਝ ਕੇ ਮਨ ਨੂੰ ਉੱਤੇ ਤੇ ਮਨਾ ਲੈਣਾ, ਉਦੋਂ ਬਾਅਦ ਉਹਦੇ 'ਤੇ ਤੁਰਨ ਹੀ ਲੱਗ ਜਾਣਾ, ਅਤੇ ਉਹਦੇ ਵਰਗੀ ਤਾਂ ਰੀਸ ਨਹੀਂ।
ਹੂੰ
ਮਹਾਰਾਜ ਤਾਂ ਆਪ ਕਹਿੰਦੇ ਵੀ ਪੜ੍ਹ ਕੇ ਮੰਨੋ, ਸੱਚਾ ਸਿੱਖ ਹੀ ਉਹ ਹੈ ਜਿਹੜਾ ਮੰਨਦਾ ਬਾਣੀ ਨੂੰ।
ਹੂੰ
ਅਤੇ ਉਹਦੇ ਵਿੱਚ ਫਿਰ ਦੱਸਿਆ ਵੀ ਕੀ ਪ੍ਰੋਸੈਸ ਫੋਲੋ ਕਰ ਸਕਦੇ ਹੋ ਤੁਸੀਂ, ਵੀ ਨਾਮ ਜਪ ਸਕਦੇ ਹੋ, ਨਾਮ ਜਪ ਕੇ ਤੁਸੀਂ ਆਪਣੇ ਥੋਟਸ ਤੋਂ ਉੱਤੇ ਉੱਠ ਸਕਦੇ ਹੋ, ਜਿੱਥੇ ਤੁਹਾਡੀ ਸੁਰਤੀ ਮਤਲਬ ਖਿੰਡੀ ਹੋਈ ਆ ਸਾਡੀ, ਉਹ ਵਾਪਸ ਆ ਉਹਨੂੰ ਇਕੱਠੀ ਕਰਕੇ।
ਹੂੰ। ਕਿਹੜਾ ਕਿਹੜਾ ਨਾਮ ਜਪਣਾ?
ਅੱਖਰੀ ਨਾਮ ਤਾਂ ਜੀ ਕੋਈ ਵੀ ਹੋ ਸਕਦਾ, ਵੀ ਜਿਵੇਂ ਹੁਣ ਦੇਖੋ ਅੱਖਰਾਂ 'ਚ ਵੱਖ-ਵੱਖ ਭਾਸ਼ਾਵਾਂ ਨੇ,
ਹਾਂਜੀ।
ਕਿਉਂਕਿ ਹੁਣ ਆਪਾਂ ਪੰਜਾਬੀ 'ਚ ਗੱਲ ਕਰੀ ਜਾਂਦੇ ਹਾਂ, ਹੁਣ ਕੋਈ ਸਪੈਨਿਸ਼ 'ਚ ਗੱਲ ਕਰਦਾ, ਕੋਈ ਇੰਗਲਿਸ਼ 'ਚ ਗੱਲ ਕਰਦਾ।
ਹੂੰ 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 ਹੂੰ
ਸੋ ਇਹ ਤਾਂ ਇੱਕ ਮੋਡ ਆਫ ਕਮਿਊਨੀਕੇਸ਼ਨ ਹੋ ਗਿਆ।
ਹੂੰ ਹੂੰ
ਅਤੇ ਜਿਹੜੀ ਹੁਣ ਆਪਾਂ ਜਿਹੜੀ ਗੱਲ ਕਰਦੇ ਹਾਂ anhad ਇਲਾਕੇ ਦੀ, ਉਹਦਾ ਇਸ ਮੋਡ ਆਫ ਕਮਿਊਨੀਕੇਸ਼ਨ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਉਹ ਤਾਂ ਇਹ ਤੋਂ ਉੱਤੇ ਹੈ।
ਹੂੰ। ਉਹ ਅਲੱਗ ਆ, ਉੱਪਰ ਆ ਉਹ।
ਹੁਣ ਜੇ ਆਪਾਂ ਮੋਡ ਆਫ ਕਮਿਊਨੀਕੇਸ਼ਨ 'ਚ ਉਹਨੂੰ ਲੱਭੀ ਜਾਈਏ ਵੀ ਯਾਰ ਜੇ ਅਸੀਂ ਸਪੈਨਿਸ਼ 'ਚ ਲੱਭ ਲਈਏ ਜਾਂ ਅਸੀਂ ਇੰਗਲਿਸ਼ 'ਚ ਲੱਭੀਏ ਕਿ ਅਸੀਂ ਪੰਜਾਬੀ 'ਚ ਲੱਭੀਏ, ਤਾਂ ਨਹੀਂ ਹੋਣਾ, ਉਹ ਤਾਂ ਹੈ ਹੀ ਇਦੋਂ ਉੱਤੇ।
ਹੂੰ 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 ਹੂੰ
ਇਹ ਮੋਡ ਆਫ ਕਮਿਊਨੀਕੇਸ਼ਨ ਦਾ ਸਿਰਫ ਇੰਨਾ ਕੀ ਮਤਲਬ ਕਹਿ ਲਓ ਹੈਲਪ ਹੁੰਦੀ ਹੈ ਵੀ ਉਹ ਤੁਹਾਨੂੰ ਇੱਕ ਸਮਝਣ ਮਾਤਰ। ਹੁਣ ਅਸੀਂ ਭਾਸ਼ਾ ਬਣੀ, ਅਸੀਂ ਬੋਲਦੇ ਹਾਂ, ਪੜ੍ਹਦੇ ਹਾਂ, ਲਿਖਦੇ ਹਾਂ ਤਾਂ ਸਮਝ ਲੈਂਦੇ ਹਾਂ, ਤਾਂ ਇੱਕ ਪਤਾ ਲੱਗ ਜੇ ਵੀ ਹਾਂ ਚੀਜ਼ ਕੀ ਹੈ।
ਹੂੰ ਹੂੰ
ਸ਼ੁਰੂ ਉਹ ਭਾਸ਼ਾ ਤੋਂ ਉੱਤੇ ਹੀ ਹੁੰਦਾ ਸਿਸਟਮ, ਕਿਉਂਕਿ ਜੇ ਭਾਸ਼ਾ 'ਚ ਹੀ ਆ ਗਿਆ ਫਿਰ ਤਾਂ ਭਾਸ਼ਾਵਾਂ ਤਾਂ ਅੱਡ ਅੱਡ ਨੇ, ਫਿਰ ਤਾਂ ਉਹੀ ਹੋ ਗਏ, ਵਖਰੇਵੇਂ ਹੋ ਗਏ। ਤੇ ਜੇ ਆਪਾਂ ਊਂ ਕਿਸੇ ਹਿਊਮਨ ਨੂੰ ਵੇਖੀਏ ਤਾਂ ਉਹ ਚਾਹੇ ਸਪੇਨ ਵਾਲਾ ਬੰਦਾ ਉੱਥੇ ਜੰਮਿਆ ਜੰਮ ਪਲ, ਚਾਹੇ ਇੰਡੀਆ ਵਾਲਾ, ਕੋਈ ਫਰਕ ਹੀ ਨਹੀਂ ਸਰੀਰ ਦੇ ਅੰਦਰ ਕੁਛ, ਉਹੀ ਅੱਖ, ਨੱਕ, ਕੰਨ, ਸਾਰਾ ਅੰਦਰਲਾ ਸਿਸਟਮ ਉਹੀ, ਤੇ ਬਲੱਡ ਉਹਦਾ, ਮਤਲਬ ਸਾਰਾ ਪ੍ਰੋਸੈਸ ਸਾਰੇ ਹਿਊਮਨਸ ਦਾ ਸੇਮ ਹੈ।
ਹੂੰ
ਤੇ ਜਿਹੜੀ ਇਹ ਅੰਦਰ ਦੀ ਜਰਨੀ ਇਹ ਅੱਡ ਕਿਵੇਂ ਹੋ ਸਕਦੀ ਹੈ? ਮੈਨੂੰ ਤਾਂ ਇਹ ਗੱਲ ਕਦੇ ਸਮਝ ਨਹੀਂ ਆਈ ਵੀ ਕਿਵੇਂ ਵੀ ਆਪਾਂ ਮਤਲਬ ਵੀ ਜਿਵੇਂ ਧਰਮ ਕਹਿੰਦੇ ਆ ਵੀ ਸਾਰਿਆਂ ਦੇ ਵੱਖ ਨੇ ਧਰਮ, ਜਦੋਂ ਬੰਦੇ ਹੀ ਸਾਰੇ ਇੱਕੋ ਜਿਹੇ ਨੇ ਤਾਂ ਉਹਨਾਂ ਦੇ ਅੰਦਰ ਦੀ ਜਰਨੀ ਕਿਵੇਂ ਡਿਫਰੈਂਟ ਹੋ ਜੂਗੀ?
ਹਾਂ। ਹੂੰ ਹਾਂ।
ਇਹਦਾ ਮਤਲਬ ਵੀ ਸਾਡੇ ਸਮਝ 'ਚ ਕਮੀ ਹੈ ਵੀ ਅਸੀਂ ਧਰਮ ਨੂੰ ਸਮਝ ਨਹੀਂ ਸਕੇ ਵੀ ਇਹ ਹੈ ਕੀ। ਅਸੀਂ ਇਹਨਾਂ ਨੂੰ ਇੱਕ ਬਸ ਪਾਰਟੀਸ਼ਨ ਦੀਆਂ ਮੋਡ 'ਚ ਬਣਾ ਲਿਆ ਵੀ ਨਹੀਂ ਤੁਸੀਂ ਹੋਰ ਹੋ, ਅਸੀਂ ਹੋਰ ਆ।
ਮਤਲਬ ਅੱਖਰਾਂ ਵਾਲਾ ਜਿਹੜਾ ਨਾਮ ਕੋਈ ਵੀ ਹੋ ਸਕਦਾ,
ਅੱਖਰਾਂ ਦਾ ਨਾਮ ਹਾਂਜੀ ਕੋਈ ਵੀ ਹੋ ਸਕਦਾ, ਕਿਉਂਕਿ ਅੱਖਰਾਂ ਵਾਲਾ ਨਾਮ ਹੈ ਜਿਹੜਾ ਹੁਣ ਉਹ ਤੁਹਾਨੂੰ ਥਾਟਲੈਸ ਕਰਨ ਲਈ ਆ।
ਜਾਪ ਕਰਨਾ ਜਿਹਦਾ।
ਹਾਂ ਵੀ ਬਸ ਤੁਹਾਨੂੰ ਥਾਟਲੈਸ ਕਰਕੇ ਤੁਸੀਂ ਸਰੀਰ ਤੋਂ ਉੱਪਰ ਉੱਠ ਜਾਓ।
ਹੂੰ
ਤੇ ਪਰ ਹੁਣ ਉਹਦੇ 'ਚ ਵੀ ਬਹੁਤ ਚੀਜ਼ਾਂ ਮੈਟਰ ਕਰਦੀਆਂ ਕਿ ਉਹ ਅੱਖਰਾਂ ਵਾਲਾ ਗੁਰਮੰਤਰ ਤੁਹਾਨੂੰ ਦਿੱਤਾ ਕਿਹਨੇ, ਇਹ ਵੀ ਗੱਲਾਂ ਤਾਂ ਆ ਜਾਂਦੀਆਂ।
ਹੂੰ
ਪਰ ਇਹਦੀ ਕੋਈ ਲਿਮਿਟੇਸ਼ਨਸ ਨਹੀਂ ਹੈਗੀ ਵੀ ਇੱਕ ਹੀ ਸ਼ਬਦ ਜਪ ਜਿਹੜਾ ਹੁਣ ਹੋਇਆ ਹੀ ਅੱਖਰਾਂ 'ਚ।
ਹੂੰ
ਗੁਰੂ ਸਾਹਿਬ ਨੇ ਤਾਂ ਇਹ ਪ੍ਰੋਪਰ ਆਪਾਂ ਨੂੰ ਦੱਸਿਆ ਵੀ ਜਿਹੜੇ ਉਹ ਵਾਲੇ ਅੱਖਰ ਨੇ ਨਾ, ਚਲੋ ਅੱਖਰ ਕਹਿ ਵੀ ਉਹ ਇਹਨਾਂ ਅੱਖਰਾਂ 'ਚ ਹੈ ਨਹੀਂ ਇਹ,
ਹਾਂ, 52 ਅੱਖਰ ਲੋਕ ਤ੍ਰੈ ਸਭ ਕੁਝ ਇਨ ਮਾਹੇ, ਇਹ ਅੱਖਰ ਖਿੰਡ ਜਾਏਂਗੇ ਉਹ ਅੱਖਰ ਇਨਮੇ ਨਾਹੀ।
ਬਸ ਬਸ ਜੀ। ਤਾਂ ਫਿਰ ਇਹਦੇ 'ਚ ਨਹੀਂ ਆਪਾਂ ਲੱਭ ਸਕਦੇ, ਇਹ ਤਾਂ ਆਪਣਾ ਇੱਕ ਐਂ ਕਹਿ ਲਓ ਵੀ ਫਸਟ ਸਟੈਪ ਹੈ ਜੋ ਤੁਸੀਂ ਕਿਸੇ ਵੀ ਰੰਗ 'ਚ ਚੱਕ ਸਕਦੇ ਹੋ।
ਹੂੰ।
ਤੇ ਜੇ
ਗੁਰਬਾਣੀ ਗੁਰੂ ਕਿਹੜੇ ਅੱਖਰ ਦੀ ਗੱਲ ਕਰਦੀ ਆ?
ਗੁਰਬਾਣੀ ਗੁਰੂ ਵਾਹਿਗੁਰੂ ਜੀ, ਵਾਹਿਗੁਰੂ ਗੁਰਮੰਤਰ ਦੀ ਗੱਲ ਕਰਦੇ ਨੇ, ਜਿਵੇਂ ਆਪਾਂ ਦੇਖਦੇ ਹਾਂ ਪੰਜ ਪਿਆਰੇ ਗੁਰੂ ਸਾਹਿਬਾਨ ਉਹ ਵੀ ਗੁਰਮੰਤਰ ਦਿੰਦੇ ਨੇ ਵਾਹਿਗੁਰੂ ਜਪਣ ਲਈ।
ਹੂੰ ਹੂੰ ਹੂੰ
ਤੇ ਜਦੋਂ ਤੋਂ ਪੰਜਾਬੀ ਸ਼ੁਰੂ ਹੋਈ, ਗੁਰੂ ਨਾਨਕ ਪਾਤਸ਼ਾਹ ਜੀ ਨੇ ਵਾਹਿਗੁਰੂ ਕਿਹਾ, ਗੁਰੂ ਵਾਹਿਗੁਰੂ ਦਾ ਪਰਮਾਤਮਾ ਦਾ ਨਾਮ, ਤੇ ਉਹਦੇ ਨਾਲ ਆਪਣੀ ਕੋਈ ਪਿਕਚਰ ਵੀ ਨਹੀਂ ਬਣਦੀ ਦਿਮਾਗ 'ਚ।
ਹੂੰ ਹੂੰ ਹੂੰ
ਵੀ ਹੁਣ ਤੁਸੀਂ ਜਿਵੇਂ ਆਪਾਂ ਕੋਈ ਹੋਰ ਸ਼ਬਦ ਬੋਲੀਏ, ਕਈ ਵਾਰੀ ਕੋਈ ਪਿਕਚਰ ਬਣ ਜਾਂਦੀ ਹੈ ਦਿਮਾਗ 'ਚ, ਤੇ ਪਿਕਚਰ ਇਟਸੈਲਫ ਹੀ ਇੱਕ ਥਾਟ ਹੀ ਹੋ ਗਿਆ ਉਹ ਤਾਂ, ਫਿਰ ਇਮੇਜੀਨੇਸ਼ਨ ਹੋ ਗਈ ਉਹ ਤਾਂ।
ਹੂੰ। ਥਾਟ ਹੋ ਗਿਆ। ਹਾਂ
ਹੁਣ ਜਿਹੜਾ ਸ਼ਬਦ ਤੁਹਾਡੀ ਕੋਈ ਇਮੇਜੀਨੇਸ਼ਨ ਬਣਾ ਰਿਹਾ ਤਾਂ ਇਹਦਾ ਮਤਲਬ ਤੁਸੀਂ ਆਪਦੀ ਇਮੇਜੀਨੇਸ਼ਨਸ ਤੱਕ ਤਾਂ ਪਹੁੰਚ ਜਾਓਗੇ, ਉਦੋਂ ਉੱਤੇ ਫਿਰ ਕਿਵੇਂ ਜਾਓਗੇ?
ਹਾਂ
ਜਿਹੜਾ ਬੇੜਾ ਜਿਹਦੇ ਸਹਾਰਾ ਲੈਣਾ ਸੀ ਉਹ ਤਾਂ ਤੁਸੀਂ ਉਹੀ ਇਮੇਜੀਨੇਸ਼ਨ ਹੈ ਇੱਕ ਜਿਹਦਾ ਸਹਾਰਾ ਲੈਣਾ ਸੀ, ਤਾਂ ਕਰਕੇ ਹੁਣ ਉਹਦੀ ਕੋਈ ਇਮੇਜ ਨਹੀਂ।
ਹਾਂ। ਹੂੰ।
ਉਹ ਵੀ ਦੱਸਤਾ, ਰੂਪ ਰੰਗ ਰੇਖ ਭੇਖ ਬਾਰੇ ਵੀ ਦੱਸਤਾ ਵੀ ਵਾਹਿਗੁਰੂ ਦਾ ਹੈ ਨਹੀਂ ਕੋਈ ਰੂਪ, ਮਤਲਬ ਤੁਸੀਂ ਆਪਦੀਆਂ ਅੱਖਾਂ ਇਹਨਾਂ ਨਾਲ ਮਤਲਬ ਸਿਸਟਮ 'ਚ ਆ ਨਹੀਂ ਸਕਦਾ ਉਹ, ਤਾਂ ਕਰਕੇ ਕੋਈ ਬਹੁਤਾ ਪਿਕਚਰਾਈਜੇਸ਼ਨ ਨਹੀਂ ਬਣਦੀ, ਕੋਈ ਇਮੇਜੀਨੇਸ਼ਨ ਨਹੀਂ ਬਣਦੀ, ਬੰਦਾ ਕਿਤੇ ਫਸਦਾ ਹੀ ਨਹੀਂ ਜੀ। ਬੜਾ ਸਿੰਪਲ ਸੌਖਾ ਰਾਹ।
ਨਹੀਂ, ਅੱਜ ਕੱਲ੍ਹ ਵੈਸੇ ਨਾ ਜਿਵੇਂ ਧਿਆਨ ਦੀਆਂ ਟੈਕਨੀਕਸ ਨੇ ਉਹ ਦੱਸਦੇ ਨੇ, ਜਿਵੇਂ ਗਾਈਡਡ meditation ਹੁੰਦੀ ਆ ਵੀ ਧਿਆਨ ਇੱਥੇ ਲੈ ਕੇ ਜਾਓ, ਇਹ ਕਰੋ, ਉਹ ਕਰੋ। ਕੁੰਡਲੀਨੀ ਵਾਲਾ ਵੀ ਜਿਵੇਂ ਅੱਜ ਕੱਲ੍ਹ ਚੱਲਿਆ ਹੋਇਆ, ਚੱਕਰਾਜ਼ ਦੀ ਗੱਲ ਹੁੰਦੀ ਆ, ਤਾਂ ਇਹਦੇ ਬਾਰੇ ਕੀ ਕਹਿਣਾ ਗੁਰਬਾਣੀ ਦਾ?
ਅੱਛਾ ਜੀ।
ਮੈਂ ਵੈਸੇ ਉਸ ਪਾਸੇ ਮਹਾਰਾਜ ਨੇ ਕਦੇ ਲਾਇਆ ਨਹੀਂ, ਮਤਲਬ ਇੱਧਰ ਚੱਕਰਾਂ 'ਚ ਬਾਹਲਾ ਪਾਇਆ ਨਹੀਂ ਵੀ ਕਿ ਚੱਕਰਾਂ ਚੁੱਕਰਾਂ ਤੋਂ ਉੱਪਰ ਵੀ ਮਹਾਰਾਜ guru gobind singh ji ਦੱਸ ਹੀ ਗਏ ਸੀ ਚੱਕਰਾਂ ਚੁੱਕਰਾਂ 'ਚ ਤਾਂ ਹੈ ਨਹੀਂ ਅਸਲ ਸਿਸਟਮ, ਹਾਂ ਕਿ ਚੱਕਰਾਂ 'ਚ ਪੈਣਾ ਨਹੀਂ ਗਾ।
ਹੂੰ ਹੂੰ। ਚੱਕਰਾਂ 'ਚ ਨਹੀਂ ਪੈਣਾ।
ਅਤੇ ਉਹਨਾਂ ਬਾਰੇ ਬਾਹਲੀ ਕੋਈ ਜਾਣਕਾਰੀ ਹੈ ਨਹੀਂ ਵੀ ਉਹ ਕਿਵੇਂ ਕਰਨਾ ਅਤੇ ਜੋ ਬਸ ਸਿੰਪਲ ਰਾਹ ਹੈ ਜੀ ਵੀ ਬਾਰ ਬਾਰ ਬਸ ਜਪੋ ਅਤੇ ਹਾਂਜੀ ਹਾਂਜੀ ਹਾਂਜੀ।
ਹੂੰ ਹੂੰ। ਵਾਹਿਗੁਰੂ ਵਾਹਿਗੁਰੂ ਜਪੋ ਤੇ ਥਾਟਲੈਸ ਹੋ ਕੇ ਅਣਹਦ ਇਲਾਕੇ 'ਚ ਐਂਟਰ ਕਰ ਜਾਓ।
ਅਤੇ ਉਹ ਤਾਂ ਆਟੋ ਮੋਡ ਹੈ ਜੀ, ਉਹ ਤਾਂ ਮੁੜ ਕੇ ਆਪੇ ਹੋਈ ਜਾਣਾ। ਬਸ ਆਪਾਂ ਉਸ ਚੀਜ਼ ਦੇ ਆਪਦੇ ਆਪ 'ਚ ਸੁਧਾਰ ਕਰੀਏ, ਆਪਦੀਆਂ ਖਿੰਡੀ ਹੋਈ ਸੁਰਤੀ ਨੂੰ ਇਕੱਠਿਆਂ ਕਰੀਏ ਅਤੇ ਹੌਲੀ ਹੌਲੀ
ਹੂੰ। ਇਹ ਤਾਂ ਜਿਹੜਾ ਗੁਰਪ੍ਰਸਾਦ ਆ, ਦੇਣਾ ਤਾਂ ਉਹਨੇ ਆ, ਆਪਣਾ ਕੰਟਰੀਬਿਊਸ਼ਨ ਕੀ ਆ? ਇਕੱਲਾ ਜਪਣਾ ਹੀ ਆਪਾਂ ਬਸ ਕੋਸ਼ਿਸ਼।
ਕੋਸ਼ਿਸ਼ ਕਰਨੀ ਜੀ। ਦੇਖੋ ਫਲ ਤਾਂ ਉਹਨੇ ਲਾਉਣੇ ਆ। ਹੁਣ ਜਨਮ ਕਿਹੜਾ ਆਪਾਂ ਆਪ ਲੈ ਲਿਆ, ਆਪਦੇ ਜ਼ੋਰ ਨਾਲ ਲੈ ਲਿਆ।
ਹੂੰ।
ਆਪਾਂ ਪਿੱਛੇ ਜੇ ਗੱਲ ਹੁਣ ਕਰਕੇ ਹਟੇ ਹਾਂ ਵੀ ਜਨਮ ਹੋਇਆ ਸਾਡਾ ਆਪਦੀ ਮਾਂ, ਸਾਨੂੰ ਤਾਂ ਪਤਾ ਵੀ ਨਹੀਂ ਸੀ ਕਿੱਥੇ ਆਉਣਾ।
ਪ੍ਰਾਪਤੀ ਆਪਦੇ ਜ਼ੋਰ ਨਾਲ ਹੋ ਜੂਗੀ ਜਾਂ ਕਿੱਦਾਂ?
ਹਾਂ ਹਾਂਜੀ।
ਪ੍ਰਾਪਤੀ ਆਪਦੇ ਜ਼ੋਰ ਨਾਲ।
ਦੇਖੋ ਹੁਣ
ਵੈਸੇ ਇਹ ਵੀ ਭਰਮ ਹੀ ਆ ਵੀ ਆਪਦਾ ਜ਼ੋਰ ਕਹਿਣਾ, ਹਨਾ।
ਹਾਂ ਹੈ ਤਾਂ ਭਰਮੀ। ਹੁਣ ਜਿਵੇਂ ਜਿਵੇਂ ਕੋਈ ਨਵੇਂ ਰਾਹ ਜਾਣਾ, ਹੁਣ ਜਿਵੇਂ ਆਪਾਂ ਇੱਥੇ ਇਕੱਠੇ ਹੋਏ, ਆਪਾਂ ਇੱਕ ਦੂਜੇ ਨੂੰ ਲੋਕੇਸ਼ਨ ਸ਼ੇਅਰ ਕੀਤੀ ਅਤੇ ਹੁਣ ਕੋਈ ਆਇਆ ਸੀ ਇੱਥੇ, ਉਹਨੇ ਉਹ ਚੀਜ਼ ਬਣਾਈ, ਆਪਾਂ ਨੂੰ ਸੈਟਅਪ ਸਾਰਾ ਬਣਾ ਕੇ ਦੇ ਦਿੱਤਾ ਵੀ ਇਹਨੂੰ ਫੋਲੋ ਕਰਕੇ ਇੱਥੇ ਆ ਜਾਓ।
ਹੂੰ ਹੂੰ ਹੂੰ
ਆਪਾਂ ਕਦੇ ਗਏ ਨਹੀਂ ਉੱਥੇ ਜਿੱਥੇ ਜਾਣਾ, ਕਿਸੇ ਤੋਂ ਅਸੀਂ ਪੁੱਛਣਾ ਨਹੀਂ ਅਤੇ ਕਿਵੇਂ ਜਾ ਵੜਾਂਗੇ, ਸਾਨੂੰ ਪਤਾ ਨਹੀਂ ਜਾਣਾ ਕਿੱਥੇ, ਕਿਵੇਂ ਜਾਣਾ।
ਹੂੰ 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 ਪੁੱਛਣਾ ਪੈਣਾ,
ਤਾਂ ਫਿਰ ਆਪ ਹੀ ਗੁਰਪ੍ਰਸਾਦ ਹੈ ਜੀ ਸਿਸਟਮ ਵੀ।
ਗੁਰੂ ਤੋਂ ਪੁੱਛਾਂਗੇ। ਹਾਂ।
ਹਾਂਜੀ, ਅਤੇ ਤਾਂ ਪਲ ਪਲ ਦੀ ਉਹ ਆ ਇੱਕ।
ਹੂੰ
ਜਿਵੇਂ ਮੇਰੀ ਗੱਲ ਸੁਣੋ, ਹੁਣ ਕਿਤਾਬਾਂ ਦਾ ਬਾਜ਼ਾਰ 'ਚ ਬਥੇਰੀਆਂ ਸੀਗੀਆਂ, ਆਪਾਂ ਤਾਂ ਸਕੂਲਾਂ 'ਚ ਕਿੰਨੇ ਸਾਲ ਲਾਏ ਸਿੱਖਿਆ ਲੈਣ ਲਈ, ਅਤੇ ਇਹ ਵੀ ਇੱਕ ਖੋਜ ਆ।
ਹੂੰ ਹੂੰ ਹੂੰ
ਹੁਣ ਸਾਇੰਸ ਕਿੱਡੇ ਕਿੱਡੀ ਤਕੜੇ ਰਿਸਰਚ ਕਰੀ ਜਾਂਦੀ ਆ, ਕਿੰਨੇ ਪਹਿਲਾਂ ਪੜ੍ਹਦੇ ਨੇ, ਫਿਰ ਪ੍ਰੈਕਟੀਕਲ ਕਰਦੇ ਨੇ, ਉਸ ਚੀਜ਼ ਨੂੰ ਸਿੱਖਦੇ ਨੇ।
ਹੂੰ
ਇਹ ਵੀ ਇੱਕ ਖੋਜ ਆ, ਇਹ ਤਾਂ ਸਿੱਖ ਕੇ ਚੱਲੂ ਸਿਸਟਮ, ਆਪ ਬੰਦਾ ਕਿਵੇਂ ਕਰ ਲੂ ਇਹ।
ਹੂੰ। ਗੁਰੂ ਗ੍ਰੰਥ ਸਾਹਿਬ ਤੋਂ ਸੇਧ ਲੈ ਕੇ ਚੱਲਣਾ।
ਹਾਂਜੀ, ਕਿਉਂਕਿ ਮੈਨੂੰ ਤਾਂ ਨਹੀਂ ਇਹਦੇ ਉੱਤੇ ਕੋਈ ਜਾਪਦਾ ਜੀ ਸੰਸਾਰ 'ਤੇ।
ਆਹੋ, ਕਹਿੰਦੇ ਮਤਲਬ ਵੀ ਜਿਵੇਂ anhad bani, ਅੰਮ੍ਰਿਤ ਰਸ, ਪ੍ਰਕਾਸ਼, ਇਹ ਚੀਜ਼ਾਂ ਹੁੰਦੀਆਂ ਨੇ ਇੱਧਰ।
ਮਾਲਕ ਮਹਾਰਾਜ ਤਾਂ ਕਹਿੰਦੇ ਨੇ ਜੀ ਹੁੰਦੀਆਂ ਨੇ ਤਾਂ ਮਤਲਬ
ਅੱਛਾ, ਮੈਂ ਵੈਸੇ ਤੁਹਾਡੇ ਤੋਂ ਪੁੱਛਣਾ, ਜੇ ਤੁਸੀਂ ਕੰਫਰਟੇਬਲ ਹੋ ਤਾਂ ਦੱਸ ਦਿਓ, ਕੋਈ ਮਾੜਾ ਮੋਟਾ ਨਿੱਜੀ ਐਕਸਪੀਰੀਅੰਸ ਹੈਗਾ, ਕੋਈ ਮਾੜਾ ਮੋਟਾ ਕੋਈ ਹੋਇਆ ਹੋਵੇ?
ਅਸੀਂ ਤਾਂ ਜੀ ਕੋਸ਼ਿਸ਼ ਕਰ ਰਹੇ ਹਾਂ ਇਸ ਰਾਹ 'ਤੇ ਤੁਰਨ ਦੀ। ਇਹ ਬੜਾ ਵੱਡਾ ਸਹਿਜ ਦਾ ਮਾਰਗ ਹੈ, ਬਹੁਤ ਬਹੁਤ। ਇਹ ਇੱਕ ਜਨਮ 'ਚ ਵੀ ਜੇ ਪੂਰਾ ਹੋ ਜਾਏ ਤਾਂ ਇਹਨੂੰ ਧੰਨ ਧੰਨ ਕਹੋ ਵੀ ਵਾਹ ਜੀ ਵਾਹ।
ਹੂੰ
ਅਤੇ ਇਹ ਤਾਂ ਬਹੁਤ ਸਹਿਜ ਵਾਲਾ ਮਾਰਗ ਹੈ ਅਤੇ ਤੁਰਨ ਦੀ ਕੋਸ਼ਿਸ਼, ਜਿਵੇਂ ਆਪਾਂ ਪਹਿਲਾਂ ਜ਼ਿਕਰ ਕਰ ਰਹੇ ਸੀ ਕਿ ਉਹ ਸਵਾਲ ਹੱਲ ਹੋਣੇ ਸ਼ੁਰੂ ਹੋਏ।
ਹੂੰ। ਹਾਲੇ ਅੰਦਰਲੀਆਂ ਗੁੰਝਲਾਂ ਸੁਲਝ ਰਹੀਆਂ ਨੇ।
ਹਾਂਜੀ, ਗੁੰਝਲਾਂ ਸੁਲਝ ਰਹੀਆਂ ਨੇ, ਜਿਵੇਂ ਜਿਵੇਂ ਸਵਾਲ ਖਤਮ ਹੋ ਰਹੇ ਨੇ, ਭਰਮ ਟੁੱਟ ਰਹੇ ਨੇ ਅਤੇ ਨਾਲ ਨਾਲ ਪ੍ਰੈਕਟੀਕਲ ਚੱਲ ਰਿਹਾ, ਉਵੇਂ ਉਵੇਂ ਸਟੈਪ ਅਪ ਹੋ ਰਹੇ ਨੇ ਇਹਦੇ 'ਚ।
ਹੂੰ ਹੂੰ ਹੂੰ।
ਅਤੇ
ਉਹ ਜਿਵੇਂ ਨਾ ਇੱਕ ਅੱਜ ਕੱਲ੍ਹ ਕਈ ਤਾਂ ਬਾਹਰ ਵਾਲੇ ਇਹ ਵੀ ਕਹਿੰਦੇ ਵੀ ਕੰਨਾਂ 'ਚ ਉਹ ਜਿਹੜੀ ਸਾਊਂਡ ਆਉਂਦੀ ਆ, ਉਹ ਕੋਈ ਬਿਮਾਰੀ ਵੀ ਹੁੰਦੀ ਆ, ਉਹਦੇ ਬਾਰੇ ਕੀ ਕਹਿਣਾ, ਜਿਹੜੀ ਉਹ ਟੀ ਜਾਂ ਕੋਈ ਹੋਰ ਉੱਦਾਂ?
ਇਹ ਐ ਜੀ, ਮਤਲਬ ਹੁਣ ਜਿਵੇਂ ਖਿੰਡੀ ਹੋਈ ਸੁਰਤੀਆਂ ਆਪਣੀਆਂ ਦੇਖੋ ਕਿੰਨਾ ਇੰਡਲਜ ਆ ਅਸੀਂ ਬਾਹਰ, ਸਾਡੇ ਥਾਟਸ ਵੇਖੋ ਕਿੱਡੇ ਫਰੀ ਫਲੋ 'ਚ ਚੱਲ ਰਹੇ ਨੇ, ਕਿੰਨੇ ਜ਼ਿਆਦਾ ਵਧੇ ਹੋਏ ਨੇ ਅੱਜ ਕੱਲ੍ਹ।
ਹੂੰ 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 ਹੂੰ
ਅਤੇ ਹੁਣ ਇਹ ਸਾਰੀ ਹੈ ਤਾਂ ਐਨਰਜੀ ਹੋਈ ਨਾ। ਹੁਣ ਧਿਆਨ ਪਹਿਲਾਂ ਹੀ ਵਿਅਸਤ ਆ ਇੰਨੇ ਕਾਸੇ ਚੀਜ਼ਾਂ ਦੇ ਵਿੱਚ, ਅਤੇ ਉਹ ਕੁਛ ਹੋਰ ਕਿਵੇਂ ਕਰ ਲੂਗਾ?
ਹੂੰ ਹੂੰ ਹੂੰ
ਉਹ ਪਹਿਲਾਂ ਹੀ ਉਹ ਆਪਦਾ ਆਪਾ ਗਵਾਈ ਬੈਠਾ ਕਿਤੇ ਨਾ ਕਿਤੇ।
ਹੂੰ
ਉਹਨੂੰ ਸਮੇਟਣ 'ਤੇ ਉਹ ਸਾਰੇ ਉਹ ਐਨਰਜੀ ਵਾਪਸ ਲਿਆਉਣ 'ਤੇ ਸਮਾਂ ਤਾਂ ਲੱਗਦਾ।
ਹੂੰ
ਅਤੇ ਜਿਹੜੀ ਇਹ ਟਿਨੀਟਸ ਦੀ, ਹਾਂਜੀ, ਕਾਫੀ ਉਹਨੂੰ ਟਿਨੀਟਸ ਕਹਿ ਦਿੰਦੇ ਨੇ, ਅਤੇ ਪਰ ਮਹਾਰਾਜ ਤਾਂ ਉਹਨੂੰ ਬੜੀ ਵੱਡੀ ਕਿਰਪਾ ਕਹਿੰਦੇ ਨੇ ਜੀ, ਘਨੇਰੇ ਸ਼ਬਦ ਕਹਿੰਦੇ ਨੇ।
ਹੂੰ ਹੂੰ ਹੂੰ।
ਅਤੇ ਉਹ ਤਾਂ ਇੱਕ ਬੇੜਾ ਜਦੋਂ ਆਪਾਂ ਗੁਰਮੰਤਰ ਜਪ ਕੇ,
ਨਾਨਕ ਨਾਮ ਜਹਾਜ਼ ਹੈ, ਨਾਮ ਨੂੰ ਜਹਾਜ਼ ਕਿਹਾ, ਨਾਮ ਦਾ ਬੇੜਾ।
ਹਾਂ ਹਾਂਜੀ, ਅਤੇ ਉਹ ਫਿਰ ਉਹਦੇ 'ਤੇ ਤਾਂ ਸਵਾਰ ਹੋਣਾ ਹੋਣਾ ਵੱਖ ਹੋ ਗਿਆ ਸਰੀਰ ਤੋਂ ਅਤੇ ਥੋਟ ਤੋਂ, ਸਾਰੇ ਕੁਛ ਤੋਂ, ਅਤੇ ਫਿਰ ਉਹਨੇ ਅੱਗੇ ਸਾਰਾ ਲੈ ਕੇ ਜਾਣਾ।
ਮੈਂ ਨਾ ਵੈਸੇ ਇੱਕ ਗੱਲ ਦੇਖੀ ਪਿੱਛੇ ਜੇ, ਇੱਕ ਇੰਟਰਵਿਊ ਐਮੀ ਦੀ ਵੀ ਵੇਖੀ ਸੀ, ਉਹ ਵੀ ਵਾਹਿਗੁਰੂ ਦੇ ਜਾਪ ਦੀ ਗੱਲ ਕਰਦੇ ਸੀ, ਕੰਨਾਂ 'ਚ ਉਹਦੀ ਬੀਪ ਸਾਊਂਡ ਦੀ ਗੱਲ ਕਰਦੇ ਸੀ।
ਹਾਂਜੀ ਜੀ ਬਾਈ,
ਜੇ ਦੇਖਾਂ ਉੱਧਰ ਦਿਲਜੀਤ ਵੀ meditation ਦੀ ਗੱਲ ਕਰਦਾ, ਉਹ ਕਹਿੰਦਾ ਯੋਗਾ ਦੀ ਵੀ ਗੱਲ ਕਰਦਾ, meditation ਦੀ ਵੀ ਗੱਲ ਕਰਦਾ। ਅਤੇ ਮੈਨੂੰ ਲੱਗਦਾ ਇੰਡਸਟਰੀ ਦੇ ਵਿੱਚ ਵੀ ਇਹ ਚੀਜ਼ ਚੱਲ ਰਹੀ ਆ, ਉਹ ਵੀ ਜਪਣ ਵਾਲੇ ਪਾਸੇ ਆ ਰਹੀ ਆ,
ਇਹ ਤਾਂ ਮਾਲਕ ਦੀ ਮਿਹਰ ਹੈ ਜੀ। ਚਲੋ ਜੇ ਸਾਰੇ ਦੇਖੋ ਆਪਣੇ ਵਰਗੇ ਬੰਦੇ ਇੱਦਾਂ ਦੀ ਗੱਲ ਡਿਸਕਸ ਕਰ ਰਹੇ ਨੇ ਤਾਂ ਇਹ ਬੜੀ ਮਿਹਰ ਆ, ਮਿਹਰ ਦੀ ਗੱਲ ਹੈ। ਕੋਈ ਉਹਦੀ ਵੱਲੋਂ ਹੀ ਹਵਾ ਵਗੀ ਹੋਣੀ ਹੈ ਜੋ ਆਪਾਂ ਅੱਜ ਇੰਨੀ ਚ ਬੰਦੇ ਗੱਲਾਂ ਕਰ ਰਹੇ ਆ ਇਹ।
ਹੈ ਨਾ? ਇੱਦਾਂ ਦੀ ਗੱਲ ਕਰਦੇ। ਵਾਹਿਗੁਰੂ। ਹੂੰ।
ਅਤੇ ਮਾਲਕ ਦੀ ਮਿਹਰ ਹੈ ਜੀ, ਉਹਦੀ ਮਰਜ਼ੀ ਹੈ, ਜਦੋਂ ਉਹਨੇ ਭੇਤ ਦੇਣਾ ਹੈ ਤਾਂ ਹੁਣ ਉਹ ਟੂਟੀ ਖੋਲ੍ਹ ਸਕਦਾ ਕਦੋਂ ਮਰਜ਼ੀ।
ਜੇ ਕਦੋਂ ਮਰਜ਼ੀ ਬੰਦ ਕਰ ਸਕਦਾ, ਕਦੋਂ ਮਰਜ਼ੀ ਖੋਲ੍ਹ ਸਕਦਾ, ਕਿ ਨਹੀਂ?
ਹਾਂਜੀ, ਉਹ ਸਾਰਾ ਉਹਦਾ ਖਜ਼ਾਨਾ ਜੀ। ਦੇਖੋ ਬੰਦਾ ਤਾਂ ਕੁਛ ਕਰ ਨਹੀਂ ਸਕਦਾ।
ਹੂੰ ਹੂੰ।
ਉਹ GPS ਵਾਲੀ ਗੱਲ ਹੈ, ਜੇ ਉੱਧਰੋਂ GPS ਹੀ ਬੰਦ ਹੋ ਜੇ ਨਾ ਤੁਸੀਂ ਪਹੁੰਚ ਸਕਣਾ ਸੀ ਨਾ ਮੈਂ ਪਹੁੰਚ ਸਕਣਾ ਸੀ, ਆਪਾਂ ਪੁੱਛਦੇ ਹੀ ਰਹਿ ਜਾਂਦੇ ਕਿੱਥੇ ਜੇ ਆ, ਕਿੱਥੇ ਜੇ ਆ।
ਬਿਲਕੁਲ ਬਿਲਕੁਲ।
ਜੀ
ਅੱਛਾ, ਤੁਸੀਂ ਬੈਠੇ ਹੋ ਤੇ ਮੈਂ ਤੁਹਾਡੇ ਤੋਂ ਕੋਲੇ ਬਹਿ ਕੇ ਵੀ ਸੁਣਨਾ ਥੋੜ੍ਹਾ ਜਿਹਾ, ਦੋ ਲਾਈਨਾਂ ਸੁਣਾ ਦਿਓਗੇ ਗੀਤ ਦੀਆਂ?
ਹਾਂਜੀ, ਜ਼ਰੂਰ ਜੀ, ਜ਼ਰੂਰ। ਗੁਰੂ ਨਾਨਕ ਹੀ ਨਾਨਕ ਕਹਿੰਦੀਆਂ ਨੇ, ਕੁਝ ਰੂਹਾਂ ਧਿਆਨ ਵਿੱਚ ਬਹਿੰਦੀਆਂ ਨੇ। ਵਾਹਿਗੁਰੂ ਵਾਹਿਗੁਰੂ ਕਹਿੰਦੀਆਂ ਨੇ, ਕੁਝ ਰੂਹਾਂ ਧਿਆਨ ਵਿੱਚ ਬਹਿੰਦੀਆਂ ਨੇ। ਉਹ anhad ilaka, ਉੱਥੇ ਕਰ ਲੈ ਤੂੰ ਵਾਸਾ, ਉੱਥੇ ਖੁਸ਼ੀਆਂ ਹੀ ਖੁਸ਼ੀਆਂ ਤੇ ਦੁੱਖ ਨਹੀਂ ਉਹ ਮਾਸਾ।
ਵਾਹ ਵਾਹ।
ਉਹਨਾਂ ਨੇ ਦੱਸ ਕੀ ਸੁਲਝਣਾ ਜੋ ਦੁਨੀਆ ਦੇ ਚੱਕਰਾਂ 'ਚ ਰਹਿੰਦੀਆਂ ਨੇ। ਗੁਰੂ ਨਾਨਕ ਹੀ ਨਾਨਕ ਕਹਿੰਦੀਆਂ ਨੇ, ਕੁਝ ਰੂਹਾਂ ਧਿਆਨ ਵਿੱਚ ਬਹਿੰਦੀਆਂ ਨੇ।